ਚਲੋ। ਲਓ ਜੀ, ਪ੍ਰੈਕਟਿਸ ਆਪਾਂ ਕਰ ਰਹੇ ਆਂ। ਸਾਰੇ ਵੀਰ ਆ ਗਏ ਆ। ਸਾਰੇ ਪਹਿਲਾਂ ਸੈਰ ਸਪਾਟਾ ਕਰਨਗੇ, ਫਿਰ ਹੌਲੀ ਹੌਲੀ ਰਨਿੰਗ, ਫਿਰ ਸਾਰੀਆਂ ਐਕਸਰਸਾਈਜ਼ਾਂ ਕਰਦੇ ਆਂ। ਤੇ ਆਪਾਂ ਗੱਲ ਕਰਨੀ ਤੁਹਾਡੇ ਨਾਲ ਇੱਕ ਜ਼ਰੂਰੀ, ਮੇਰੇ ਵੀਰ ਸਾਰੇ। ਹੁਣ ਤੁਹਾਨੂੰ ਪਤਾ ਜਿਵੇਂ ਮੈਂ ਪਿੱਛੇ ਵੀਡੀਓ ਪਾਈ ਜਿਹੜੀ ਆ ਪਿਛਲੀ, ਇਸ ਤੋਂ ਪਹਿਲਾਂ ਵਲੌਗ ਪਾਇਆ ਸੀ, ਉਹਦੇ ਵਿੱਚ ਆਪਾਂ ਕਿਹਾ ਵੀ ਆਪਾਂ ਨਵੇਂ ਮੁੰਡੇ ਰਲਾ ਰਹੇ ਆਂ, ਇੰਡੀਆ ਜਾ ਕੇ ਆਪਾਂ ਨਵੀਂ ਟੀਮ ਤਿਆਰ ਕਰ ਰਹੇ ਆਂ, ਵੀ ਪੰਜ ਸੱਤ ਮੁੰਡੇ ਆਪਾਂ ਨਵੇਂ ਰਲਾਉਣੇ ਆ, ਆਪਣੀ ਟੀਮ ਦੇ ਵਿੱਚ ਖਿਡਾਉਣੇ ਆ। ਤੇ ਕਈ ਮੇਰੇ ਵੀਰ ਇਸ ਨੂੰ ਗਲਤ ਸਮਝਣ ਲੱਗ ਪਏ ਆ। ਤੇ ਕਈਆਂ ਮੇਰੇ ਵੀਰ ਹੁਣ ਕਿਸੇ ਨੂੰ, ਚਲੋ ਆਪਾਂ ਆਪੋ ਆਪਣੀ ਸੋਚਣੀ ਸਾਰਿਆਂ ਦੀ, ਕਿਸੇ ਨੂੰ ਕੀ ਕਹਿ ਸਕਦੇ ਆ। ਤੇ ਮੇਰੇ ਵੀਰ ਕਈ ਕਹਿ ਰਹੇ ਵੀ ਇਹਨੇ ਵੀ ਜਦੋਂ ਮੈਂ ਇਹ ਵੀਡੀਓ ਪਾਈ ਵੀ ਪਲੇਅਰ ਨਵੇਂ ਰਲਾਉਣ ਬਾਰੇ, ਤੇ ਵਿੱਚ ਕਈ ਮੇਰੇ ਵੀਰ ਕਮੈਂਟ ਕਰ ਰਿਹਾ ਸੀ, ਇੱਕ ਨੇ ਕਮੈਂਟ ਕੀਤਾ ਵੀ ਹੁਣ ਕਿਹੜੀ ਟੀਮ ਦੇ ਪਲੇਅਰ ਪਾੜਨੇ ਆ। ਤੇ ਮੇਰਾ ਭਰਾ, ਇਦਾਂ ਕੋਈ ਕਿਸੇ ਦੇ ਕਹਿਣ ਤੇ ਇਦਾਂ ਆਉਂਦਾ ਨਹੀਂ ਹੁੰਦਾ, ਤੇ ਨਾ ਹੀ ਕੋਈ ਟੀਮ ਪਾੜ ਸਕਦਾ ਵਾ, ਤੇ ਨਾ ਹੀ ਕਿਸੇ ਦੇ ਕਹਿਣ ਤੇ ਕੋਈ ਟੀਮ ਛੱਡ ਕੇ ਦੂਜੀ ਟੀਮ 'ਚ ਆਉਂਦਾ ਹੁੰਦਾ, ਜਿੰਨਾ ਚਿਰ ਉਹਦਾ ਆਪਦਾ ਮਨ ਨਾ ਹੋਵੇ। ਕਿਸੇ ਦੇ ਕਹਿਣ ਤੇ ਨਹੀਂ ਕੁਝ ਹੁੰਦਾ ਮੇਰਾ ਵੀਰ, ਤੇ ਇਦਾਂ ਦੀ ਕੋਈ ਗੱਲ ਨਹੀਂ ਆ। ਨਾ ਆਪਾਂ ਕਿਸੇ ਨੂੰ ਕਿਹਾ, ਪ੍ਰੀਤ, ਆਕਾਸ਼ ਜਾਂ ਕਿਸੇ ਵੀ ਨੂੰ ਵੀ ਕਿਹਾ ਹੋਵੇ, ਵੀ ਸਾਰੇ ਜਣੇ ਇਹ ਗੱਲ ਵਿੱਚ ਕਮੈਂਟ ਕਰਨ ਲੱਗ ਪਏ ਕਈ ਵੀ ਹੁਣ ਵੀ ਮੈਨੂੰ ਇੱਕ ਨੇ ਕਮੈਂਟ ਕੀਤਾ ਵੀ ਫਰੰਦੀਪੁਰ ਦੀ ਟੀਮ ਤੂੰ ਪਾੜੀ ਆ। ਲੈ ਦੱਸੋ ਵੀ ਹੁਣ ਮੈਂ ਇਹਨਾਂ ਨੂੰ ਕੀ ਜਵਾਬ ਦੇਵਾਂ ਮੇਰੇ ਵੀਰਾਂ ਨੂੰ। ਉਹਨੇ ਕਹਿੰਦਾ ਵੀ ਤੂੰ ਫਰੰਦੀਪੁਰ ਦੀ ਟੀਮ ਤੂੰ ਪਾੜਤੀ ਆ, ਵੀ ਪ੍ਰੀਤ ਆਕਾਸ਼ ਹੋਣੀਂ ਹੁਣ ਤੂੰ ਨਾਲ ਖਿਡਾਉਣੇ ਆ ਆਪਣੇ। ਤੇ ਭਰਾ ਜੀ, ਇਦਾਂ ਦੀ ਕੋਈ ਗੱਲ ਨਹੀਂ ਆ। ਤੇ ਅਜੇ ਤਾਈਂ ਕੋਈ ਸਾਬਤ ਕਰ ਦੇ ਵੀ ਆਪਾਂ ਉਹਨਾਂ ਨੂੰ ਕਿਹਾ ਹੋਵੇ ਤੁਸੀਂ ਗੋਪੀ ਭਲਵਾਨ ਦੀ ਟੀਮ ਛੱਡ ਕੇ ਸਾਡੇ ਨਾਲ ਆ ਜਾਓ। ਉਹਨਾਂ ਦੀ ਆਪਸੀ ਗੱਲਬਾਤ ਹੋਈ ਆ, ਮੈਨੂੰ ਨਹੀਂ ਇਹ ਪਤਾ ਕੀ ਹੋਈ ਆ, ਨਾ ਆਪਾਂ ਕੋਈ ਇਹਦੇ ਬਾਰੇ ਗੱਲ ਕਰਨਾ ਚਾਹੁੰਦੇ ਆ। ਇਹ ਉਹਨਾਂ ਦੀ ਆਪਦੀ ਮਰਜ਼ੀ ਆ, ਉਹਨਾਂ ਟੀਮ ਬਣਾਈ ਆ। ਨਾਲੇ ਉਹ ਮੇਰੇ ਨਾਲ ਨਹੀਂ ਭਰਾ ਜੀ ਖੇਡ ਰਹੇ। ਮੈਂ ਹੁਣ ਫੇਰ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦਾ ਵਾਂ ਵੀ ਆਪਣੇ ਨਾਲ ਨਹੀਂ ਉਹ ਖੇਡ ਰਹੇ, ਉਹਨਾਂ ਆਪਦੀ ਟੀਮ ਬਣਾਈ ਆ। ਸ਼ਾਇਦ ਬਾਬਾ ਲੱਧਾ ਜੀ ਕਬੱਡੀ ਕਲੱਬ ਭਾਈ ਲੱਧੂ ਦੇ ਨਾਂ ਤੇ ਟੀਮ ਬਣਾਈ ਉਹਨਾਂ ਆਪਣੀ, ਸ਼ੋਅ ਮੈਚ ਜਿਹੜੀ ਖੇਡਣੀ ਉਹਨਾਂ ਦੀ ਮਾਝੇ ਦੇ ਵਿੱਚ, ਤੇ ਉਹਦੇ ਵਿੱਚ ਉਹ ਸਾਰੇ ਖੇਡ ਰਹੇ ਆ। ਪ੍ਰੀਤ ਲੱਧੂ ਵਾਲਾ, ਆਕਾਸ਼, ਮਨਜੀਤ ਨਵੇਂ ਪਿੰਡ ਵਾਲਾ, ਜੱਗਾ ਭੂਸਿਆਂ ਵਾਲਾ, ਹੈਪੀ ਸਭਰਾ, ਉਹ ਸਾਰਿਆਂ ਨੇ ਆਪਣੀ ਟੀਮ ਬਣਾਈ ਆ ਵੀਰ ਜੀ, ਉਹ ਆਪਣੇ ਨਾਲ ਨਹੀਂ ਆ। ਤੇ ਨਾ ਹੀ ਆਪਾਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਡੀ ਟੀਮ 'ਚ ਖੇਡੋ। ਤੇ ਮੇਰੇ ਵੀਰ, ਇਦਾਂ ਦੀ ਐਵੇਂ ਆਪਣੇ ਕੋਲੋਂ ਤੁੱਕੇ ਲਾਈ ਗੱਲਾਂ ਨਾ ਬਣਾਇਆ ਕਰੋ, ਇਦਾਂ ਦੀ ਕੋਈ ਗੱਲਬਾਤ ਨਹੀਂ ਆ। ਨਾ ਆਪਾਂ ਉਹਨਾਂ ਨੂੰ ਇਦਾਂ ਕਿਹਾ, ਜੇ ਕੋਈ ਸਾਬਤ ਕਰ ਦੇ ਤੇ ਆਪਾਂ ਉਹਦੇ ਦੇਣਦਾਰ ਹੋਵਾਂਗੇ। ਤੇ ਆਪਾਂ ਕਿਸੇ ਦੀ ਟੀਮ ਨਹੀਂ ਵੀਰ ਪਾੜਦੇ। ਆਪਾਂ ਮੁੰਡੇ ਜੇ ਨਵੇਂ ਰਲਾਉਣ ਨੂੰ ਕਹਿਣਾ ਤਾਂ ਆਪਾਂ ਨਵੇਂ ਰਲਾਵਾਂਗੇ, ਮੁੰਡੇ ਉਹ ਰਲਾਵਾਂਗੇ ਜਿਹੜੇ ਕਿਸੇ ਟੀਮ ਦੇ ਵਿੱਚ ਨਾਲ ਨਹੀਂ ਜੁੜੇ, ਕਿਸੇ ਸੈੱਟ 'ਚ ਨਹੀਂ ਖੇਡਦੇ। ਉਹ ਨਵੇਂ ਮੁੰਡਿਆਂ ਦੀ ਗੱਲ ਕੀਤੀ ਆ ਮੈਂ ਵੀ ਜਿਹੜੇ ਕਿਸੇ ਦੇ ਨਾਲ, ਮਤਲਬ ਕਿਸੇ ਟੀਮ ਦੇ ਨਾਲ ਜੁੜੇ ਨਾ ਹੋਣ, ਜਿਨ੍ਹਾਂ ਦੇ ਮੈਚ ਨਹੀਂ ਲੱਗਦੇ, ਵੀ ਤਕੜੇ ਹੋਣ ਵਾਲੇ ਮੁੰਡੇ ਆ। ਬੜੇ ਮੁੰਡੇ ਇਦਾਂ ਦੇ ਜਿਹੜੇ ਤਕੜੇ ਹੋਣ ਵਾਲੇ ਆ, ਉਹਨਾਂ ਨੂੰ ਕੋਈ ਜਰੀਆ ਨਹੀਂ ਮਿਲ ਰਿਹਾ, ਕੋਈ ਟੀਮ ਨਹੀਂ ਉਹਨਾਂ ਦੇ ਨਾਲ, ਮਤਲਬ ਕਿਸੇ ਨਾਲ ਖੇਡ ਰਹੇ, ਵੀ ਉਹਨਾਂ ਦੇ ਮੈਚ ਨਹੀਂ ਲੱਗ ਰਹੇ। ਤੇ ਮੈਂ ਉਹ ਗੱਲ ਕੀਤੀ ਵੀ ਆਪਾਂ ਨਵੇਂ ਮੁੰਡੇ ਰਲਾ ਕੇ ਖਿਡਾਵਾਂਗੇ, ਨਾ ਕਿ ਆਪਾਂ ਕਿਸੇ ਦੀ ਟੀਮ ਦੇ ਪਲੇਅਰ ਪਾੜ ਕੇ ਆਪਣੇ ਨਾਲ ਖਿਡਾਉਣੇ ਆ। ਤੇ ਬਾਕੀ ਤੁਸੀਂ ਇੰਡੀਆ ਆ ਕੇ ਦੇਖ ਲੈਣਾ ਸਾਰਾ, ਆਪਾਂ ਆਪਣੇ ਮੁੰਡੇ ਤਿਆਰ ਕਰਾਂਗੇ ਵਧੀਆ ਨਵੇਂ। ਤੇ ਇੱਕ ਆਪਣੇ ਚਾਚਾ ਜੀ ਦਾ ਲੜਕਾ ਮੁੰਡਾ ਖੇਡ ਰਿਹਾ ਜੀਵਨ, ਤੁਸੀਂ ਵੇਖਿਆ ਹੋਣਾ ਖੇਡਦਾ, ਤੇ ਉਹ ਰੇਡਰ ਬੜੀਆਂ ਸੋਹਣੀਆਂ ਰੇਡਾਂ ਪਾ ਰਿਹਾ ਵਾ ਆਪਣੇ ਨਾਲ ਸ਼ੋਅ ਮੈਚਾਂ 'ਚ ਵੀ। ਡੈਡੀ ਹੋਣਾਂ ਦੇ ਨਾਲ ਉੱਥੇ ਨਾ ਖਿਡਾਇਆ ਉਹਨੂੰ, ਖੇਡਿਆ ਮੈਚ, ਪਹਿਲਾਂ ਨਿੱਕੇ ਖੇਡਦਾ ਸੀ, ਹੁਣ ਉਹਨੂੰ ਵੱਡੇ ਖਿਡਾਉਣ ਲੱਗੇ ਆ। ਤੇ ਆਪਾਂ ਹੁਣ ਮੇਰਾ ਪੂਰਾ ਧਿਆਨ ਉਹਦੇ ਤੇ ਆ, ਉਹਨੂੰ ਆਪਾਂ ਕਾਇਮ ਕਰਨਾ, ਤਕੜੇ ਕਰਾਂਗੇ। ਵਾਹਿਗੁਰੂ ਮਿਹਰ ਕਰੇ ਮੈਚ ਖਿਡਾਵਾਂਗੇ, ਬਾਕੀ ਮਹਾਰਾਜ ਨੇ ਤਕੜੇ ਕਰਨਾ। ਆਪਾਂ ਤੇ ਨਾਲ ਉਹਦੀ ਥੋੜ੍ਹੀ ਬਹੁਤੀ ਮਦਦ ਕਰ ਸਕਦੇ ਆ। ਵਾਹਿਗੁਰੂ ਕਿਰਪਾ ਕਰੇ ਤੇ ਆਪਾਂ ਕਿਸੇ ਦੀ ਟੀਮ ਨਹੀਂ ਵੀਰ ਪਾੜਦੇ। ਇਦਾਂ ਦੀ ਕੋਈ ਗੱਲ ਨਾ ਤੁਸੀਂ ਸੋਚੋ ਕਿ ਕੋਈ ਕਹਿੰਦਾ ਵੀ ਇਹਨੇ ਫਰੰਦੀਪੁਰ ਦੀ ਟੀਮ ਦੇ ਪਲੇਅਰ ਪਾੜਤੇ ਆ, ਇਹਨੇ ਟੀਮ ਉਹਦੀ ਖਰਾਬ ਕਰਤੀ ਆ, ਜਾਂ ਇਹਨੇ ਆਪਣੇ ਨਾਲ ਖਿਡਾਉਣੇ ਆ। ਹੁਣ ਜਿਹੜੇ ਕਹਿ ਰਹੇ ਆ ਨਵੇਂ ਪੰਜ ਸੱਤ ਪਲੇਅਰ ਵੀ ਇਹਦੇ ਨਾਲ ਆ ਕੇ ਖੇਡਣੇ ਆ, ਵੀਰ ਉਹਨਾਂ ਮੈਂ ਫੇਰ ਕਲੀਅਰ ਕਰ ਦਿੰਦਾ ਵਾਂ, ਉਹਨਾਂ ਆਪਣੀ ਟੀਮ ਬਣਾਈ ਆ, ਆਪਣੀ ਬਾਬਾ ਲੱਧਾ ਜੀ ਕਬੱਡੀ ਕਲੱਬ ਭਾਈ ਲੱਧੂ। ਤੇ ਉਹ ਕਈ ਵਾਰੀ ਇਦਾਂ ਹੋ ਜਾਂਦਾ ਵਾ ਜਿਵੇਂ ਵੀ ਜਦੋਂ ਆਪਣੀ ਟੀਮ ਤੋਂ ਸਾਈ ਨਾ ਹੋਵੇ, ਜਿਵੇਂ ਸਾਡੇ ਤੋਂ ਵੀ ਲਾ ਲਓ ਚੋਹਲਾ ਸਾਹਿਬ ਤੋਂ ਸਾਈ ਨਹੀਂ ਆ, ਤੇ ਜਾਂ ਉਹਨਾਂ ਪ੍ਰੀਤ ਹੋਣਾਂ ਤੋਂ, ਭਾਈ ਲੱਧੂ ਤੋਂ ਸਾਈ ਨਹੀਂ ਆ, ਜਾਂ ਫਰੰਦੀਪੁਰ ਤੋਂ ਸਾਈ ਨਹੀਂ ਆ, ਵੀ ਉਹ ਜਦੋਂ ਕਿਸੇ ਹੋਰ ਟੀਮ ਦਾ ਮੈਚ ਹੁੰਦਾ ਵੀ ਮੰਗ ਕੇ ਖੇਡ ਲਈਦਾ ਵਾ, ਵੀ ਕਿਸੇ ਹੋਰ ਟੀਮ ਵੱਲੋਂ ਮੈਚ ਲਵਾ ਦਈਦਾ ਵਾ। ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਉਹ ਪਲੇਅਰ ਆਪਾਂ ਆਪਣੇ ਨਾਲ ਲਾ ਲਿਆ ਵਾ ਵੀ ਜਾਂ ਉਹਦੇ ਨਾਲ ਖੇਡਣ ਲੱਗ ਗਏ ਆ, ਵੀ ਇਵੇਂ ਦੀ ਕੋਈ ਗੱਲਬਾਤ ਨਹੀਂ ਹੁੰਦੀ। ਜਦੋਂ ਫ੍ਰੀ ਹੋਈਦਾ ਫਿਰ ਕਿਸੇ ਨਾ ਕਿਸੇ ਟੀਮ ਨਾਲ ਮੈਂ ਵੀ ਖੇਡ ਦਿੰਦਾ ਵਾਂ, ਉਹ ਵੀ ਸਾਡੇ ਨਾਲ ਖੇਡ ਲੈਂਦੇ ਆ, ਮੈਂ ਵੀ ਉਹਨਾਂ ਨਾਲ ਮੈਚ ਖਿਡਾ ਦਈਦਾ ਵਾ। ਜਿਹੜੀ ਕੋਈ ਵੀ ਟੀਮ ਕਵੇ ਆਪਾਂ ਸਾਰਿਆਂ ਨਾਲ ਮੈਚ ਖਿਡਾ ਦਈਦੇ ਆ। ਤੇ ਇਵੇਂ ਦੀ ਕੋਈ ਗੱਲ ਨਹੀਂ ਵੀਰ, ਆਪਾਂ ਨਹੀਂ ਟੀਮ ਪਾੜਦੇ ਕਿਸੇ ਦੀ ਵੀ। ਤੇ ਤੁਸੀਂ ਟੈਨਸ਼ਨ ਨਾ ਲਓ ਮੇਰੇ ਵੀਰ, ਇੰਨੀ ਪਰਵਾਹ ਨਾ ਕਰਿਆ ਕਰੋ, ਮਹਾਰਾਜ ਕਿਰਪਾ ਰੱਖੇ। ਤੇ ਉਹਨਾਂ ਦੀ ਆਪਣੀ ਟੀਮ ਆ ਭਾਈ ਲੱਧੂ, ਆਪਣੀ ਆਪਣੀ ਆ ਚੋਹਲਾ ਸਾਹਿਬ, ਤੇ ਇਦਾਂ ਦਾ ਕੋਈ ਚੱਕਰ ਨਹੀਂ। ਇਦਾਂ ਦੇ ਬਹੁਤ ਕਮੈਂਟ ਆਉਂਦੇ ਆ ਮੈਨੂੰ, ਇਦਾਂ ਆਪਾਂ ਨਹੀਂ, ਚਲੋ, ਕਿਉਂਕਿ ਹੁਣ ਮੈਨੂੰ ਜਦੋਂ ਵੀਡੀਓ ਪਾਈ ਦੀ 200-300 ਕਮੈਂਟ ਆਉਂਦਾ, ਵਿੱਚੋਂ ਪੰਜ ਸੱਤ ਹੁੰਦੇ ਜਿਹੜੇ ਇਦਾਂ ਬੋਲਣ ਵਾਲੇ ਆ, ਤੇ ਆਪਾਂ ਪਰਵਾਹ ਨਹੀਂ ਕਰਦੇ, ਆਪਾਂ ਸਗੋਂ ਉਹਨਾਂ ਨਾਲ ਗੱਲ ਕਲੀਅਰ ਕਰ ਦਈਦੀ ਆ, ਉਹਨਾਂ ਨੂੰ ਦੱਸ ਦਈਦਾ ਵੀਰ ਇਦਾਂ ਨਹੀਂ ਆ ਜਿੱਦਾਂ ਤੁਸੀਂ ਸੋਚ ਰਹੇ ਆ, ਵੀ ਇਦਾਂ ਆਹ ਗੱਲ ਇਦਾਂ ਆ। ਤੇ ਇਸ ਕਰਕੇ ਮੈਂ ਥੋੜ੍ਹਾ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਿੰਦਾ ਵਾਂ, ਉਦਾਂ ਵੈਸੇ।